ਜੀ ਸਰ, ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ। ਆਪਾਂ ਨਵੀਂ Preet ਟਰੈਕਟਰ ਦੀ ਏਜੰਸੀ ਖੋਲ੍ਹੀ ਆ ਦਸੂਹਾ ਤੇ ਹਾਈਵੇ ਤੇ। ਆਪਣੇ ਕੋਲ ਹਰ ਪ੍ਰਕਾਰ ਦੇ ਟਰੈਕਟਰ ਹੈਗੇ ਨੇ, 55 horse power, 60 horse power, 4x4। ਕਿਸਾਨ ਭਰਾਓ ਆਓ, ਤੁਹਾਨੂੰ ਬੈਸਟ ਡੀਲ ਦੇਵਾਂਗੇ, ਬੈਸਟ ਸਰਵਿਸ ਦੇਵਾਂਗੇ ਇੱਥੇ, ਤੁਹਾਨੂੰ ਖਾਲੀ ਨਹੀਂ ਮੋੜਾਂਗੇ। ਜ਼ਰੂਰ ਤੁਹਾਡਾ ਮਾਣ ਤਾਨ ਕਰਕੇ ਟਰੈਕਟਰ ਤੁਹਾਨੂੰ ਦੇ ਕੇ ਤੋਰਾਂਗੇ। ਤੇ ਅੱਜ ਆਪਾਂ ਇੱਥੇ ਓਪਨਿੰਗ ਕੀਤੀ ਆਪਣੀ, ਉਦਘਾਟਨ ਕੀਤਾ ਹੋਇਆ ਵਾ। ਆਪਣੇ ਡਾਇਰੈਕਟਰ ਸਾਹਿਬ ਭੁਪਿੰਦਰ ਸ਼ਰਮਾ ਹੋਣੀ ਸਾਰੇ, ਰਜਿੰਦਰ ਸ਼ਰਮਾ ਸਰ, ਸਾਰੇ ਆਏ ਨੇ ਇੱਥੇ। ਤੇ ਸਰ, ਬੇਨਤੀ ਇਹੀ ਆ ਵੀ ਆਓ ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ ਸਾਡੀ ਇੱਥੇ ਡੀਲਰਸ਼ਿਪ ਤੇ ਆ ਕੇ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਆਹ ਨੀਅਰ ਅਬਾਊਟ ਮੈਕਡਾਵਲ ਦੇ ਆਪਾਂ ਨਿਊ Preet ਏਜੰਸੀ ਖੋਲ੍ਹੀ ਹੈ। ਮੈਂ ਆਪਣੇ ਬ੍ਰਦਰ ਦੀ ਆ, ਵਿਕਰਮਜੀਤ ਸਿੰਘ, ਜੋ ਉਹਨਾਂ ਵੱਲੋਂ ਅਸੀਂ ਪੂਰਾ ਸਹਿਯੋਗ ਕਰ ਰਹੇ ਹਾਂ ਤੇ ਹੋਰ ਵੀ ਇਲਾਕਾ ਨਿਵਾਸੀਆਂ ਨੂੰ ਕਹਿੰਦੇ ਹਾਂ ਕਿ ਸਹਿਯੋਗ ਕਰੋ ਤੇ ਵੱਧ ਤੋਂ ਵੱਧ ਵਿਜ਼ਿਟ ਕਰੋ, ਚੈੱਕ ਕਰੋ ਟਰੈਕਟਰ ਆ ਕੇ। ਵੱਧ ਤੋਂ ਵੱਧ ਨਵੇਂ ਐਡੀਸ਼ਨ ਜਿਹੜੇ ਤਿਆਰ ਕੀਤੇ ਆ ਕੰਪਨੀ ਨੇ, ਤੇ ਨਾਲ ਸ਼ੁਭਕਾਮਨਾ ਦਿੰਦੇ ਆ ਭਰਾ ਨੂੰ ਕਿ ਬਾਕੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਵਿਜ਼ਿਟ ਕਰੋ। ਵਧੀਆ ਟਰੈਕਟਰ ਆ, CID ਤੋਂ ਬਗੈਰ ਟਰੈਕਟਰ ਆ, DI engine ਦੇ ਵਿੱਚ ਆ। ਤੇ ਬਾਕੀ ਕੰਪਨੀ ਨੇ ਬਹੁਤ ਚੀਜ਼ਾਂ ਜਿਹੜੀਆਂ ਬਦਲਾਅ ਕੀਤੇ ਹੋਏ ਆ ਤੇ ਸਾਲ ਦੀ ਗਰੰਟੀ, ਅੱਠ ਸਰਵਿਸਾਂ ਫ੍ਰੀ ਆ। ਤੇ ਵੱਧ ਤੋਂ ਵੱਧ ਵਿਜ਼ਿਟ ਕਰੋ ਤੇ ਭਰਾ ਦਾ ਸਹਿਯੋਗ ਦਿਓ ਤੇ ਭਰਾ ਤੁਹਾਡਾ ਸਹਿਯੋਗ ਜ਼ਰੂਰ ਕਰੇਗਾ। ਧੰਨਵਾਦ।
Preet ਕੰਪਨੀ ਦੇ ਕਿਹੜੇ ਕਿਹੜੇ ਟਰੈਕਟਰ ਜਿਹੜੇ ਇੱਥੇ ਲੈ ਸਕਦੇ ਕਿਸਾਨ?
Preet ਦੇ ਸਾਡੇ ਕੋਲ ਸਾਰੇ ਸਪੈਸ਼ਲ ਐਡੀਸ਼ਨ, ਸਾਰਾ 4x4, ਸਾਰੇ ਤਕਰੀਬਨ ਜਿੰਨੇ ਵੀ ਐਡੀਸ਼ਨ ਸਾਡੇ ਕੋਲ ਇਸ ਟਾਈਮ ਅਵੇਲੇਬਲ ਆ ਭਰਾ ਕੋਲ। ਜਿੱਦਾਂ ਮਰਜ਼ੀ ਤੁਸੀਂ ਵਿਜ਼ਿਟ ਕਰੋ, ਆ ਕੇ ਚੈੱਕ ਕਰੋ ਆ ਕੇ, ਤੇ ਡੈਮੋ ਤੁਹਾਨੂੰ ਫ੍ਰੀ ਦਿੱਤੀ ਜਾਊਗੀ।
Location sir, location?
Location ਤੁਹਾਡੀ ਮੈਕਡਾਵਲ, ਆਪਣੇ ਰੰਧਾਵਾ ਕਾਰ ਬਾਜ਼ਾਰ, ਮੈਸੀ ਦੇ ਸਾਹਮਣੇ ਦਸੂਹੇ, GT road ਦੇ ਉੱਪਰ ਹੀ ਆ ਕੇ ਤੁਸੀਂ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ।
ਮੇਰਾ ਨਾਮ ਨਰਿੰਦਰ ਸਿੰਘ, ਦਸੂਹੇ ਤੋਂ ਮੈਂ ਬੋਲ ਰਿਹਾ ਵਾਂ। ਇੱਥੇ Preet ਏਜੰਸੀ ਖੁੱਲ੍ਹ ਗਈ ਹੈ। ਅੱਗੇ ਸਾਨੂੰ Preet ਏਜੰਸੀ ਦਾ ਦੂਰ ਸਰਵਿਸ ਲੈਣ ਜਾਣਾ ਪੈਂਦਾ ਸੀ, ਹੁਣ ਸਾਰਾ ਇੱਥੇ ਖੁੱਲ੍ਹ ਗਈ ਹੈ। ਬਹੁਤ ਵਧੀਆ ਭਾਜੀ ਨੇ, ਬਹੁਤ ਵਧੀਆ ਭਾਜੀ ਦਾ ਸੁਭਾਅ ਹੈ। ਹਾਂਜੀ।
ਕਿਸਾਨ ਵੀਰਾਂ ਨੂੰ
ਕਿਸਾਨ ਵੀਰਾਂ ਨੂੰ ਬੇਨਤੀ ਕਰਨੇ ਆ ਕਿ ਇੱਥੇ ਟਰੈਕਟਰ ਜ਼ਰੂਰ ਖਰੀਦੋ Preet।
ਮੇਰਾ ਨਾਮ ਸਰਬਜੋਤ ਸਿੰਘ ਹੈ। ਅਸੀਂ ਇੱਥੇ ਦਸੂਹਾ ਏਜੰਸੀ ਖੋਲ੍ਹੀ ਹੈ Preet ਟਰੈਕਟਰ ਦੀ, ਨੀਅਰ ਮੈਕਡੋਨਲਡ। ਤੇ ਸਾਡੇ ਕੋਲ ਸਾਰੀਆਂ ਸੇਵਾਵਾਂ ਅਵੇਲੇਬਲ ਹਨ ਲੋਨ ਦੀਆਂ ਸਾਰੀਆਂ। ਤੇ ਸਾਡੇ ਟਰੈਕਟਰ ਸਾਰੇ Preet ਟਰੈਕਟਰ, ਸੱਤ ਟਰੈਕਟਰ ਹਨ ਤੇ ਜੋ CID ਤੋਂ ਬਿਨਾਂ ਹਨ, ਸੈਂਸਰਾਈਜ਼ ਤੋਂ ਬਿਨਾਂ ਹਨ ਅਤੇ ਇਲੈਕਟ੍ਰੋਨਿਕ ਨਹੀਂ ਹਨ। ਤੇ ਜੋ ਵੀ ਇੱਥੇ ਅੱਜ ਸਾਡੇ ਓਪਨਿੰਗ ਤੇ ਆਏ ਹਨ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਨ। ਤੇ ਸਾਡੇ ਅੱਗੇ ਜ਼ਰੂਰ ਇੱਥੇ ਵਿਜ਼ਿਟ ਕਰੋ। ਧੰਨਵਾਦ।